ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਜਿਹੜਾ ਮ੍ਰਿਤਕ ਆ, ਤੁਹਾਡਾ ਕੀ ਲੱਗਦਾ?
ਮੇਰੇ ਸਾਲਾ ਜੀ।
ਕੀ ਘਟਨਾ ਕਿਵੇਂ ਵਾਪਰੀ, ਕੀ ਕਾਰਨ ਬਣਿਆ?
ਇਹਨਾਂ ਦਾ ਨੇ ਜੀ, ਜਦੋਂ ਇਹਦੇ ਨਵਦੀਪ ਦੇ ਫਾਦਰ ਜਿਉਂਦੇ ਸੀਗੇ, ਉਦੋਂ ਤੋਂ ਲੈ ਕੇ ਇਹਨਾਂ ਦਾ ਭਰਾਵਾਂ ਦਾ ਆਪਸ ਵਿੱਚ, ਇਹਨਾਂ ਦੇ ਤਾਏ ਦਾ ਤੇ ਇਹਦੇ ਫਾਦਰ ਦਾ ਕੋਈ ਜ਼ਮੀਨ ਦਾ ਵੰਡ ਵੰਡਈਏ ਦਾ ਰੌਲਾ ਸੀਗਾ ਜੀ। ਤੇ ਦੋ ਹਜ਼ਾਰ ਛੇ ਤੋਂ ਇਹਨਾਂ ਦੀਆਂ ਲਿਖਤਾਂ ਲੁਖਤਾਂ ਵੀ ਹੋਈਆਂ ਵੀਆਂ ਤੇ ਪਰ ਉਹ ਕਿਸੇ ਕੋਈ ਗੱਲ ਸਿਰੇ ਨਹੀਂ ਚੜ੍ਹੀ ਗਈ। ਮੈਂ ਵੀ ਇਹਨਾਂ ਦੇ ਰੌਲੇ ਦੇ ਵਿੱਚ ਇਹਨਾਂ ਦੇ ਫਾਦਰ ਸਾਹਿਬ ਤੋਂ ਬਾਅਦ ਕਈ ਵਾਰ ਆਇਆ ਤੇ ਅੱਜ ਵੀ ਅਸੀਂ ਇਕੱਠੇ ਹੋਣਾ ਸੀਗਾ ਇੱਥੇ, ਤੇ ਪਰ ਕਾਰਨ ਇਹ ਸੀਗਾ ਕਿ ਬਹਾਦਰ ਸਿੰਘ ਨਹੀਂ ਸੀ ਕਿਸੇ ਗੱਲ ਤੇ ਖੜਦਾ, ਉਹ ਹਮੇਸ਼ਾ ਇਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦਾ ਸੀਗਾ। ਉਸੇ ਕਸਾ ਕਸੀ ਦੇ ਵਿੱਚ ਜੀ ਅੱਜ ਨਵਦੀਪ ਦੀ ਡੈਥ ਹੋ ਗਈ ਜੀ।
ਅ, ਜਿਹੜਾ ਬਹਾਦਰ ਸਿੰਘ ਆ, ਉਹ ਫੋਰਨ ਤੋਂ ਆਇਆ ਵਾ?
ਉਹ ਯੂ ਐਸ ਏ ਬੋਰਨ ਹੈਗੇ ਸਿਟੀਜ਼ਨ।
ਤੇ ਕਿੰਨੀ ਕੁ ਜ਼ਮੀਨ ਦਾ ਰੌਲਾ ਸੀ ਇਹਨਾਂ ਦਾ?
ਇਹਨਾਂ ਦੀ ਜਿਹੜੀ ਘਰ ਦੀ ਜ਼ਮੀਨ ਸੀਗੀ ਨਾ ਜੀ ਮਾਲਕੀ, ਇਹ ਤਿੰਨ ਚਾਰ ਜਗ੍ਹਾ ਤੇ ਇਹਨਾਂ ਦੀ ਮਾਲਕੀ ਹੈਗੀ ਅੱਡੋ ਅੱਡੀ, ਉਹ ਸਾਰੀ ਜ਼ਮੀਨ ਸਾਰੀ ਮੁਸ਼ਤਰਕੇ 'ਚ ਸੀ ਇਹਨਾਂ ਦੀ, ਉਹਦੀ ਵੰਡ ਨੂੰ ਲੈ ਕੇ ਰੌਲਾ ਸੀਗਾ।
ਓਕੇ। ਤੇ ਨਵਦੀਪ ਅੱਜ ਖੇਤ ਆਇਆ ਸੀ ਇੱਥੇ ਜਦੋਂ ਇਹ ਘਟਨਾ ਵਾਪਰੀ?
ਇਹ ਜੀ ਆ ਖਾਲ ਪਾਇਆ ਸੀਗਾ ਕੱਲ੍ਹ, ਇਹਦੀ ਨਵਦੀਪ ਦੀ ਪੈਲੀ ਠੇਕੇ ਤੇ ਦਿੱਤੀ ਹੋਈ ਅੱਗੇ ਕਿਸੇ ਨੂੰ, ਤੇ ਉਹਨੇ ਆਲੂਆਂ ਨੂੰ ਪਾਣੀ ਲਾਉਣਾ ਸੀ, ਕੱਲ੍ਹ ਖਾਲ ਪਾਇਆ ਸੀ ਤੇ ਬਹਾਦਰ ਸਿੰਘ ਅੱਜ ਆਣ ਕੇ ਖਾਲ ਢਾਉਣ ਲੱਗ ਗਿਆ ਤੇ ਨਵਦੀਪ ਪਿੱਛੇ ਆਇਆ ਸੀ ਇਹਦੇ ਵੀ ਤੂੰ ਖਾਲ ਨਾ ਢਾਹ, ਵੀ ਅੱਜ ਇਕੱਠ ਰੱਖਿਆ ਹੋਇਆ ਤੇ ਅੱਜ ਆਪਣਾ ਫੈਸਲਾ ਕੋਈ ਹੋ ਜਾਊਗਾ, ਜਿਵੇਂ ਵੀ ਹੋਊਗਾ ਉਵੇਂ ਕਰ ਲਾਂਗੇ।
ਓਕੇ। ਓਕੇ। ਓਕੇ।
ਤੇ ਉਹ ਇੰਨੀ ਦੱਸਣ ਦੇ ਮੁਤਾਬਕ ਪਤਾ ਲੱਗਦਾ ਕਿ ਮੈਂ ਤਾਂ ਆਪਦੇ ਪਿੰਡ ਸੀਗਾ ਤੇ ਉਸ ਤੋਂ ਬਾਅਦ ਉਹਨੇ ਫੈ ਰਿਵਾਲਵਰ ਕੱਢਿਆ ਤੇ ਆਪਦਾ ਇਹਨੂੰ ਸ਼ੂਟ ਕਰਤਾ।
ਓਕੇ। ਤੇ ਹੁਣ ਬਹਾ- ਬਹਾਦਰ ਸਿੰਘ ਫੜਿਆ ਗਿਆ ਕਿ ਫਰਾਰ ਆ?
ਹਾਂਜੀ, ਉਹਨਾਂ ਦੀ ਅਰੈਸਟ ਪੈ ਗਈ ਆ, ਘਰੋਂ ਪਈ ਆ ਅਰੈਸਟ ਉਹਨਾਂ ਦੀ, ਉਹਨੂੰ ਲੈ ਗਏ ਆ।
ਓਕੇ। ਨਵਦੀਪ ਦੇ ਕਿੰਨੇ ਬੱਚੇ ਸੀਗੇ?
ਨਵਦੀਪ ਦੇ ਦੋ ਬੱਚੇ ਆ ਜੀ, ਇੱਕ ਬੇਟੀ ਇੱਕ ਬੇਟਾ ਹੈ।
ਕਿੱਡੇ ਕਿੱਡੇ ਕੁ?
ਬੇਟੀ ਤਾਂ ਕੋਈ ਛੇ ਸੱਤ ਸਾਲ ਦੀ ਹੈ, ਬੇਟਾ ਪੰਜ ਕੁ ਸਾਲ ਦਾ ਜੀ।
ਤੇ ਖੇਤੀ ਤੋਂ ਬਿਨਾਂ ਹੋਰ ਵੀ ਕੋਈ ਕਾਰੋਬਾਰ ਸੀ ਇਹਨਾਂ ਦਾ?
ਆੜਤ ਸੀਗੀ ਜੀ ਨਵਦੀਪ ਸਿੰਘ ਦੀ।
ਓਕੇ।
ਹਾਂਜੀ।
ਕੀ ਹੁਣ ਚ- ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਤਾਂ ਮੰਗ ਇਹੀ ਹੈ ਜੀ ਵੀ ਹੁਣ ਨਜਾਇਜ਼ ਕਤਲ ਕੀਤਾ ਬੰਦੇ ਨੇ, ਪੰਚਾਇਤ ਦੇ ਵਿੱਚ ਬੈਠ ਕੇ ਗੱਲਬਾਤ ਕਰਤਾ ਤੇ ਪਰ ਉਹ ਵੀ ਬੇਨਤੀ ਪ੍ਰਸ਼ਾਸਨ ਨੂੰ ਤਾਂ ਸਾਡੀ ਇਹੀ ਹੈ ਵੀ ਇਹਨੂੰ ਉਹਦਾ ਕੋਈ ਛੁਟਕਾਰਾ ਨਾ ਹੋਵੇ ਕਿਸੇ ਪਾਸੇ, ਜੋ ਬਣਦੀ ਸਜ਼ਾ ਉਹਨੂੰ ਦਿੱਤੀ ਜਾਵੇ।
ਜੋ ਸਾਹਿਬ, ਜੋ ਅੱਜ ਇੱਥੇ ਵਾਰਦਾਤ ਹੋਈ ਹੈ, ਘਟਨਾ ਵਾਪਰੀ ਹੈ, ਕੀ ਕਾਰਨ ਸੀ ਇਹਦਾ?
ਇਹ ਜੀ ਸਾਨੂੰ ਅ, ਇਤਲਾਹ ਮਿਲੀ ਸੀਗੀ ਕਿ ਇੱਥੇ ਖੇਤਾਂ ਦੇ ਵਿੱਚ ਦੋ ਜਣੇ ਝਗੜੇ ਹੋ ਗਿਆ ਤੇ ਫਾਇਰ ਮਾਰ ਕੇ ਇੱਕ ਵਿਅਕਤੀ ਦੀ ਮੌਤ ਹੋ ਗਈ, ਤੇ ਅਸੀਂ ਮੌਕੇ ਤੇ ਆਏ, ਮੈਂ ਔਰ ਮੇਰੇ ਨਾਲ ਚੌਂਕੀ ਇੰਚਾਰਜ ਬਿਲਾਸਪੁਰ ਸਰਦਾਰ ਜਸਵੰਤ ਸਿੰਘ ਸਰਾਂ। ਅਸੀਂ ਮੌਕੇ ਤੇ ਆਏ ਹਾਂ ਤੇ ਇੱਥੇ ਇਹ ਪਤਾ ਲੱਗਾ ਹੈ ਕਿ ਬਹਾਦਰ ਸਿੰਘ ਪੁੱਤਰ ਪਾਲਾ ਸਿੰਘ ਅਤੇ ਇਹਦਾ ਭਤੀਜਾ ਨਵਦੀਪ ਸਿੰਘ ਪੁੱਤਰ ਬਲਵਿੰਦਰ ਸਿੰਘ, ਇਹ ਮਾਛੀਕੇ ਦੇ ਰਹਿਣ ਵਾਲੇ ਨੇ। ਇਹਨਾਂ ਦਾ ਕੋਈ ਜ਼ਮੀਨ ਦਾ ਕੋਈ ਪਹਿਲਾਂ ਦਾ ਝਗੜਾ ਚੱਲਦਾ, ਕੋਈ ਦਾਅਵੇਦਾਰੀ ਵੀ ਕੋਈ ਕਹਿੰਦਾ ਮੇਰੀ ਵੱਧ ਹੈ, ਘੱਟ ਹੈ, ਔਰ ਇਹਨਾਂ ਦਾ ਇਹ ਸੀਗਾ ਰੱਖਿਆ ਸੀਗਾ ਕਿ ਪੰਚਾਇਤੀ ਤੌਰ ਤੇ ਇਹਨਾਂ ਨੇ ਅੱਜ ਗੱਲਬਾਤ ਕਰਨੀ ਸੀ। ਇਹ ਜਾਣਕਾਰੀ ਮੁੱਢਲੀ ਮਿਲੀ ਹੈ ਕਿ ਬਹਾਦਰ ਸਿੰਘ ਆ ਕੇ ਖੇਤ ਦੇ ਵਿੱਚ ਇੱਕ ਖਾਲ ਪਾਇਆ ਸੀ, ਉਹ ਵੱਟ ਜੀ ਢਾਉਣ ਲੱਗ ਪਿਆ ਤੇ ਉੱਥੇ ਨਵਦੀਪ ਸਿੰਘ ਵੀ ਆ ਗਿਆ। ਉਹਨੇ ਆਖਿਆ ਵੀ ਆਪਾਂ ਬੈਠ ਕੇ ਗੱਲਬਾਤ ਕਰਦੇ ਆਂ, ਪੰਚਾਇਤੀ ਤੌਰ ਤੇ ਸਿਰੇ ਲਾਉਣੇ ਆ, ਹਾਲੇ ਤੁਸੀਂ ਨਾ ਢਾਓ। ਇੰਨੀ ਗੱਲ ਨੂੰ ਲੈ ਕੇ ਦੋਵਾਂ ਧਿਰਾਂ ਦੇ ਵਿੱਚ ਕੋਈ ਗਰਮਾ ਗਰਮੀ ਹੋ ਗਈ, ਤਲਖ ਅ, ਤਲਖ ਕਲਾਮੀ ਹੋ ਗਈ ਹੈ ਤੇ ਬਹਾਦਰ ਸਿੰਘ ਨੇ ਦੇ ਕੋਲ ਰਿਵਾਲਵਰ ਸੀ ਲਾਇਸੈਂਸੀ, ਉਹਨੇ ਉਹਦੇ ਸਿਰ ਦੇ ਵਿੱਚ ਫਾਇਰ ਮਾਰਿਆ ਤੇ ਉਹਦੀ ਮੌਤ ਹੋ ਗਈ ਮੌਕੇ ਤੇ। ਅਸੀਂ ਮੁੱਢਲੀ ਜਾਣਕਾਰੀ ਉਹਨਾਂ ਦੇ ਪਰਿਵਾਰਕ ਮੈਂਬਰਾਂ, ਵਾਰਸਾਂ ਨਾਲ ਗੱਲਬਾਤ ਕਰਦੇ ਹਾਂ। ਹੁਣ ਡੈੱਡ ਬੋਡੀ ਹੈ ਜਿਹੜੀ, ਇਹਨੂੰ ਪੋਸਟਮਾਰਟਮ ਵਾਸਤੇ ਭੇਜਾਂਗੇ ਔਰ ਵਾਰਸ ਜੋ ਸਾਨੂੰ ਬਿਆਨ ਦੇਣਗੇ, ਉਹਦੇ ਅਕੋਰਡਿੰਗ ਟੂ ਰੂਲ ਜੋ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਊਗੀ। ਬਾਕੀ ਇਹ ਆਇਡੈਂਟੀਫਾਈਡ ਹੈ, ਮਦਈ ਵੀ ਆਇਡੈਂਟੀਫਾਈਡ ਹੈ ਔਰ ਮ੍ਰਿਤਕ ਜਿਹੜਾ ਉਹਦੇ ਬਾਰੇ ਪਤਾ ਲੱਗ ਗਿਆ ਔਰ ਜਿਹੜਾ ਦੋਸ਼ੀ ਹੈ ਬਹਾਦਰ ਸਿੰਘ, ਉਹਦੇ ਬਾਰੇ ਵੀ ਸਾਨੂੰ ਇਨਫੋਰਮੇਸ਼ਨ ਮਿਲ ਗਈ ਹੈ। ਅਸੀਂ ਜਲਦੀ ਰਾਉਂਡ ਅਪ ਵੀ ਕਰਾਂਗੇ ਔਰ ਜੋ ਕਾਇਦੇ ਅਨੁਸਾਰ ਬਣਦੀ ਕਾਰਵਾਈ ਉਹ ਵੀ ਕਰਾਂਗੇ ਅਸੀਂ।
ਇਹ ਰਿਸ਼ਤੇਦਾਰੀ ਦੇ ਵਿੱਚ ਚਾਚਾ ਭਤੀਜਾ ਲੱਗਦਾ ਸੀ ਸੁਣਨ ਚ ਆਇਆ।
ਇਹ ਹਾਂਜੀ, ਬਹਾਦਰ ਸਿੰਘ ਤਾਇਆ ਲੱਗਦਾ ਸੀ ਨਵਦੀਪ ਸਿੰਘ ਦਾ, ਨਵਦੀਪ ਸਿੰਘ ਦਾ।
ਉਹ ਇਹ ਜਿਹੜਾ ਜਿਹਨੇ ਗੋਲੀ ਮਾਰੀ, ਉਹ ਐਨ ਆਰ ਆਈ ਹੈ ਬੰਦਾ ਉਹ ਵੀ?
ਹਾਂ, ਪਤਾ ਲੱਗਾ ਜੀ, ਉਹ ਬਾਹਰ ਬਾਹਰ ਵਿਦੇਸ਼ ਅਮਰੀਕਾ ਵਿੱਚ ਰਹਿੰਦਾ ਜੀ।
ਕਦ ਕਦਾ ਆਇਆ ਸੀ ਉਹ?
ਪਿਛਲੇ ਕਰੀਬ ਦੋ ਕੁ ਮਹੀਨੇ ਦੀ ਗੱਲ ਹੈ ਵੀ ਉਦੋਂ ਬਾਹਰੋਂ ਆਇਆ ਤੇ ਪਿੰਡ ਵਿੱਚ ਹੀ ਰਹਿੰਦਾ ਸੀ।